ਅਮਰੀਕਾ ਦੇ ਇਲੈਕਸ਼ਨ ਦੀ ਕੈਂਪਿੰਗ ਦੇ ਵਿੱਚ ਹੀ ਡੋਨਲਡ ਟਰੰਪ ਹੁਣਾਂ ਨੇ ਇਹ ਨਾਅਰਾ ਦੇ ਦਿੱਤਾ ਸੀ, ਜੇਕਰ ਮੈਂ ਅਮਰੀਕਾ ਦਾ ਰਾਸ਼ਟਰਪਤੀ ਬਣ ਗਿਆ, ਮੈਂ immigration ਦੀ ਸਖਤਾਈ ਕਰੂੰਗਾ, ਬਾਰਡਰਾਂ ਨੂੰ ਸੀਜ਼ ਕਰ ਦੂੰਗਾ। ਹੋਰ ਵੀ ਬਹੁਤ ਵੱਡੇ ਬਿਆਨ ਦਿੱਤੇ ਸੀ ਕਿ ਮੈਂ ਕਿਸ ਕਦਰ ਲੋਕਾਂ ਨੂੰ ਦੇਸ਼ ਦੇ ਵਿੱਚੋਂ, ਖਾਸ ਜਿਹੜੇ ਬਿਨਾਂ ਦਸਤਾਵੇਜ਼ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਬਾਹਰ ਕੱਢੂੰਗਾ। ਡੋਨਲਡ ਟਰੰਪ ਜਦੋਂ ਦੇ ਅਮਰੀਕਾ ਦੇ ਰਾਸ਼ਟਰਪਤੀ ਬਣੇ ਨੇ, ਖਬਰਾਂ ਤੁਸੀਂ ਸੁਣੀਆਂ ਨੇ। ਦੋ ਜਹਾਜ਼ ਅਮਰੀਕਾ ਤੋਂ ਅੰਮ੍ਰਿਤਸਰ ਗਏ, ਖਾਸ ਉਹਨਾਂ ਦੇ ਵਿੱਚ ਬਿਨਾਂ ਦਸਤਾਵੇਜ਼ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਭਾਰਤੀ ਸਨ। ਹੁਣ ਜਿਹੜੀ ਖਬਰ ਦੀ ਮੈਂ ਗੱਲ ਤੁਹਾਡੇ ਨਾਲ ਕਰਨ ਲੱਗਾ, 1991 ਦੇ ਵਿੱਚ ਹਰਜੀਤ ਕੌਰ ਹੋਣੀਂ ਅਮਰੀਕਾ ਦੇ ਵਿੱਚ ਆਉਂਦੇ ਨੇ ਦੋ ਆਪਣੇ ਬੱਚਿਆਂ ਦੇ ਨਾਲ। 1991 ਤੋਂ ਲੈ ਕੇ 2025 ਚੱਲ ਰਿਹਾ ਹੈ, 30 ਸਾਲ ਤੋਂ ਵੱਧ ਦਾ ਵਕਫਾ ਆ, ਪਰ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਇੱਥੇ ਅਮਰੀਕਾ ਦੇ ਵਿੱਚ ਆ ਕੇ ਉਹਨਾਂ ਨੇ ਅਸਾਈਲਮ ਕੇਸ ਲਈ ਅਪਲਾਈ ਕੀਤਾ ਸੀ। 2012 ਦੇ ਵਿੱਚ ਕੇਸ ਤੋਂ ਡਿਨਾਈ ਕਰ ਦਿੱਤਾ ਗਿਆ, ਯਾਨੀ ਕਿ ਕੇਸ ਨੂੰ ਮਨ੍ਹਾ ਕਰ ਦਿੱਤਾ ਗਿਆ। ਇਸ ਤੋਂ ਬਾਅਦ ਉਹ ਲਗਾਤਾਰ ਹਰ 6 ਮਹੀਨੇ ਦੇ ਬਾਅਦ ਤਰੀਕ ਪਾਉਣ ਜਾਂਦੇ ਸੀ, ਪਰ ਇਸ ਵਾਰ ਜਦੋਂ ਉਹ ਤਰੀਕ ਪਾਉਣ ਗਏ, ਉਹਨਾਂ ਨੂੰ ਆਈਸ ਨੇ, ਯਾਨੀ ਕਿ immigration and custom enforcement ਨੇ, ਜੋ ਕਿ ਅਮਰੀਕਾ ਦੇ ਵਿੱਚ ਏਜੰਸੀ immigration ਨਾਲ ਡੀਲ ਕਰਦੀ ਹੈ, ਉਹਨਾਂ ਨੇ ਅਰੈਸਟ ਕਰ ਲਿਆ। ਪਰਿਵਾਰ ਨੇ ਲਗਾਤਾਰ ਇਲਜ਼ਾਮ ਲਾਏ ਨੇ ਕਿ ਉਹਨਾਂ ਨੂੰ ਖਾਣਾ ਪੀਣਾ ਸਹੀ ਨਹੀਂ ਦਿੱਤਾ ਗਿਆ, ਲਗਾਤਾਰ ਕਈ ਘੰਟੇ ਉਹਨਾਂ ਨੂੰ ਸਿਰਫ ਇੱਕ ਕੰਬਲ ਦਿੱਤਾ ਗਿਆ। ਇਹ ਵੀ ਇਲਜ਼ਾਮ, ਉਹਨਾਂ ਨੂੰ ਨਹਾਉਣ ਤੱਕ ਨਹੀਂ ਦਿੱਤਾ ਗਿਆ, ਘਸੀੜਿਆ ਗਿਆ। ਹਾਲਾਂਕਿ ਆਈਸ ਨੇ ਸਾਰੇ ਹੀ ਜਿੰਨੇ ਉਹਨਾਂ ਤੇ ਇਲਜ਼ਾਮ ਲੱਗੇ ਨੇ, ਉਹਨਾਂ ਦਾ ਖੰਡਨ ਕੀਤਾ ਹੈ, ਪਰ ਇਹਦੇ ਵਿਚਾਲੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ, ਪਰਿਵਾਰ ਨੂੰ ਮਿਲਣ ਤੱਕ ਨਹੀਂ ਦਿੱਤਾ ਗਿਆ। ਹੋਰ ਵੀ ਬਹੁਤ ਚੀਜ਼ਾਂ ਜਿਹੜੀਆਂ ਨਾਲ ਜੁੜ ਰਹੀਆਂ ਨੇ, ਲਗਾਤਾਰ ਬਹੁਤ ਵੱਡੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਅਮਰੀਕਾ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪ੍ਰੋਟੈਸਟ ਵੀ ਹੋਏ, ਪੰਜਾਬੀ ਭਾਈਚਾਰੇ ਦੇ ਲੋਕ ਸੜਕਾਂ ਤੇ ਆਏ, ਗਲਾਂ ਦੇ ਵਿੱਚ ਤਖਤੀਆਂ ਦਿਖੀਆਂ, ਉਹਨਾਂ ਦੇ ਉੱਪਰ ਲਿਖਿਆ ਸੀ, "ਸਾਡੀ ਦਾਦੀ ਨੂੰ ਰਿਹਾਅ ਕਰੋ", ਯਾਨੀ ਕਿ ਪੋਤੇ ਪੋਤੀਆਂ ਵੀ ਨੇ ਉਹਨਾਂ ਦੇ। ਇਹ ਲਗਾਤਾਰ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਭਾਰਤ ਤੇ ਭੇਜ ਦਿੱਤਾ ਗਿਆ, ਪਰ ਉਹਨਾਂ ਨੂੰ 31 ਸਾਲ ਤੋਂ ਸਮਾਂ ਵੱਧ ਹੋ ਚੁੱਕਿਆ ਅਮਰੀਕਾ ਦੇ ਵਿੱਚ ਰਹਿੰਦਿਆਂ। ਇਸ ਵਕਤ ਭਾਰਤ ਦੇ ਵਿੱਚ ਨਾ ਉਹਨਾਂ ਦਾ ਕੋਈ ਘਰ ਆ, ਨਾ ਕੋਈ ਪਰਿਵਾਰ ਆ, ਸਾਰੇ ਪਰਿਵਾਰ ਦੇ ਜੀਅ ਇੱਥੇ ਨੇ। ਹਰਜੀਤ ਕੌਰ ਹੋਣਾਂ ਦਾ ਵੀ ਬਿਆਨ ਸਾਹਮਣੇ ਆਇਆ, ਜਿਹਨੇ ਸਾਰਿਆਂ ਦੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ। ਉਹਨਾਂ ਨੇ ਇਹ ਗੱਲ ਕਹੀ, "ਇਹਨੂੰ ਚੰਗਾ ਮੇਰੀ ਮੌਤ ਆ, ਮੈਨੂੰ ਡਿਪੋਰਟ ਨਾ ਕੀਤਾ ਜਾਵੇ।" ਪਰ ਇਹਦੇ ਵਿਚਾਲੇ ਜਿਹੜੀ ਵੱਡੀ ਖਬਰ ਹੁਣੇ ਸਾਹਮਣੇ ਆਈ ਕਿ ਉਹਨਾਂ ਨੂੰ ਡਿਪੋਰਟ ਅਮਰੀਕਾ ਤੋਂ ਕਰ ਦਿੱਤਾ ਗਿਆ, ਦਿੱਲੀ ਉਹਨਾਂ ਨੂੰ ਪਹੁੰਚਾ ਦਿੱਤਾ ਗਿਆ। ਇਸ ਵਕਤ ਅਮਰੀਕਾ ਦੇ ਵਿੱਚ ਅਜਿਹੀ ਸਥਿਤੀ ਬਣੀ ਹੋਈ ਹੈ ਕਿ immigration ਨੂੰ ਲੈ ਕੇ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਆ, ਖਾਸ ਜੋ ਬਿਨਾਂ ਦਸਤਾਵੇਜ਼ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਨੇ। ਔਰ ਇਹ ਬਹੁਤ ਵੱਡੀ ਗੱਲ ਹੈ ਕਿ 31 ਸਾਲ ਤੋਂ ਵੱਧ ਸਮਾਂ ਕਿਸੇ ਮੁਲਕ ਦੇ ਵਿੱਚ ਹੋ ਗਿਆ ਹੋਵੇ, ਉਸ ਮੁਲਕ ਤੋਂ ਉਹਨਾਂ ਨੂੰ ਬਾਹਰ ਕੱਢ ਦੇਣਾ, ਖਾਸ ਉਸ ਮੁਲਕ ਦੇ ਵਿੱਚ ਉਹਨਾਂ ਦੇ ਪੋਤੇ ਨੇ, ਪੋਤੀਆਂ ਨੇ, ਉਸ ਮੁਲਕ ਦੇ ਵਿੱਚ ਉਹਨਾਂ ਦੇ ਬੱਚੇ ਨੇ, ਉਸ ਮੁਲਕ ਦੇ ਵਿੱਚ ਉਹਨਾਂ ਦੀਆਂ ਨੂੰਹਾਂ ਨੇ, ਉਸ ਮੁਲਕ ਦੇ ਵਿੱਚ ਉਹਨਾਂ ਦਾ ਪਰਿਵਾਰ।